ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰੋਕਣ ਲਈ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੇ ਪੂਰਾ ਜ਼ੋਰ ਲਗਾਇਆ, ਉੱਥੇ ਦੂਜੇ ਪਾਸੇ ਜਿਹੜੀ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਹੈ। ਸਾਡੇ ਨਾਲ Didar Singh Nalvi ਹੈਗੇ ਨੇ, ਜਿਨ੍ਹਾਂ ਨੇ ਕਿ ਇਸ ਪੂਰੀ ਮੂਵਮੈਂਟ ਦੇ ਵਿੱਚ ਨਾਲ। ਦੀਦਾਰ ਜੀ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਹੜੀ ਤੁਸੀਂ ਅਹੁਦੇਦਾਰਾਂ ਦਾ ਐਲਾਨ ਕੀਤਾ ਹੈ 11 ਮੈਂਬਰੀ ਕਮੇਟੀ 'ਚ, ਉਹ ਕੌਣ-ਕੌਣ ਹੈਗੇ ਨੇ ਔਰ ਕਿਸ ਤਰੀਕੇ ਦਾ ਉਹਨਾਂ ਨੂੰ ਪੋਰਟਫੋਲੀਓ ਦਿੱਤਾ ਗਿਆ ਹੈਗਾ?
ਸਰਦਾਰ ਜਗਦੀਸ਼ ਸਿੰਘ ਝੀਂਡਾ ਪ੍ਰਧਾਨ ਨੇ, Didar Singh Nalvi ਵਰਿਸ਼ਠ ਉਪ ਪ੍ਰਧਾਨ ਨੇ, ਸਰਦਾਰ ਜੋਗਾ ਸਿੰਘ ਜਨਰਲ ਸੈਕਟਰੀ ਨੇ, ਸਰਦਾਰ ਭੁਪਿੰਦਰ ਸਿੰਘ ਅਸੰਧ ਵਾਈਸ ਪ੍ਰੈਜ਼ੀਡੈਂਟ ਨੇ ਔਰ ਸਰਦਾਰ ਹਰਪਾਲ ਸਿੰਘ ਪਾਲੀ ਅੰਬਾਲਾ ਤੋਂ ਉਹ ਜੁਆਇੰਟ ਸੈਕਟਰੀ ਨੇ ਤੇ ਸਾਡੇ 6 ਐਗਜ਼ੀਕਿਊਟਿਵ ਦੇ ਮੈਂਬਰ ਨੇ, ਉਹਨਾਂ ਵਿੱਚ ਸਰਦਾਰ ਅਵਤਾਰ ਸਿੰਘ ਚੱਕੂ ਨੇ।
ਇਹਦੇ ਵਿੱਚ ਪੂਰਾ ਹੁਣ ਅਗਲੀ ਰਣਨੀਤੀ ਕੀ ਰਹੇਗੀ ਤੁਹਾਡੀ, ਕਿਸ ਤਰੀਕੇ ਦਾ ਨਾਲ ਮਤਲਬ ਅੱਗੇ ਕੰਮ ਕਰੋਗੇ ਤੁਸੀਂ?
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਹੁਣ ਅੱਜ 26 ਜੁਲਾਈ 2014 ਨੂੰ ਕੁਰੂਕਸ਼ੇਤਰ ਵਿਖੇ ਮੀਟਿੰਗ ਹੋ ਰਹੀ ਹੈ। ਐਕਟ ਦੇ ਮੁਤਾਬਕ ਪਹਿਲੀ ਮੀਟਿੰਗ ਡੀਸੀ ਸਾਹਿਬ ਨੇ ਲੈਣੀ ਹੈ। ਇਹ ਪਹਿਲੀ ਮੀਟਿੰਗ ਜਿਹੜੀ ਹੈ, ਇਹ ਜਨਰਲ ਹਾਊਸ ਦੀ ਮੀਟਿੰਗ ਹੈ। ਜਨਰਲ ਹਾਊਸ 40 ਮੈਂਬਰਸ ਦਾ ਹੈ, 41 ਮੈਂਬਰ ਦਾ ਹੈ। ਇਹਦੀ ਮੀਟਿੰਗ ਹੋਏਗੀ ਤੇ ਮੀਟਿੰਗ ਦੇ ਵਿੱਚ ਇੱਕ ਫਾਰਮਲ ਇਲੈਕਸ਼ਨ ਹੋਵੇਗਾ। ਇਲੈਕਸ਼ਨ ਦੇ ਮੁਤਾਬਕ ਜਿਹੜੇ ਆਫਿਸ ਬੀਅਰਸ ਨੇ ਐਗਜ਼ੈਕਟਿਵ ਦੇ 11 ਮੈਂਬਰ, ਉਹਨਾਂ ਦਾ ਐਲਾਨ ਹੋ ਜਾਏਗਾ।